ਸਰ, ਜਿਵੇਂ ਕਿ ਅੱਜ ਬੱਸ ਸਟੈਂਡ ਦਾ ਆਪ ਖਾਸ ਦੌਰਾ ਕਰ ਰਹੇ ਹੋ ਤੇ ਕਿਸ ਤਰ੍ਹਾਂ ਦਾ ਟ੍ਰੈਫਿਕ ਦਾ ਮਾਹੌਲ ਇੱਥੇ?
ਨਹੀਂ ਜੀ, ਅੱਜ ਇਕੱਲਾ ਬੱਸ ਸਟੈਂਡ ਦਾ ਨਹੀਂ ਅਸੀਂ ਕਰ ਰਹੇ। ਅਸੀਂ ਅ, ਸਾਡੇ ਨਾਲ ਜਿਹੜੇ ਟ੍ਰੈਫਿਕ ਐਡਵਾਈਜ਼ਰ ਭੱਟੀ ਜੀ ਨੇ, ਅ, ਜਿਹੜੇ ਆਪਣੇ ਨਾਲ ਯੂਨੀਅਨ ਦੇ ਅ, ਪ੍ਰਧਾਨ ਲਾਡੀ ਜੀ ਨੇ, ਕ੍ਰਾਂਤੀ ਜੀ ਨੇ, ਅ, ਬਾਕੀ ਸਾਡੀ ਸਾਰੀ ਟੀਮ। ਅਸੀਂ ਸ਼ੁਰੂ ਕੀਤਾ ਸੀ ਅਸੀਂ ਚਾਟੀਵਿੰਡ ਚੌਂਕ ਤੋਂ, ਚਾਟੀਵਿੰਡ ਚੌਂਕ ਤੋਂ ਹੋ ਕੇ ਫਿਰ ਅਸੀਂ ਸੁਲਤਾਨਵਿੰਡ ਚੌਂਕ, ਸੁਲਤਾਨਵਿੰਡ ਚੌਂਕ ਤੋਂ ਆਟੋ ਦੀ ਪ੍ਰੋਬਲਮ ਸੀ, ਬੈਟਰੀ ਦੀ ਪ੍ਰੋਬਲਮ ਸੀ ਵੀ ਦਰਬਾਰ ਸਾਹਿਬ ਵਾਲੀ ਸਾਈਡ ਨੂੰ ਐਂਟਰੀ ਨਹੀਂ ਦਿੱਤੀ। ਉਹ ਸਾਰੀਆਂ ਐਂਟਰੀਆਂ ਕਰਵਾ ਕੇ ਲੱਕੜ ਮੰਡੀ ਤੋਂ ਜਾ ਕੇ ਲੱਕੜ ਮੰਡੀ ਤੋਂ ਅ, ਘਿਓ ਮੰਡੀ ਵੱਲ ਨੂੰ ਜਿਹੜੀਆਂ ਬੈਟਰੀ ਸਵਾਰੀ ਉਤਾਰ ਕੇ ਨਿਕਲੇਗੀ ਬਾਹਰ ਨੂੰ, ਉੱਥੋਂ ਪਾਰਕਿੰਗ ਜਾ ਕੇ ਪਾਰਕਿੰਗ ਤੋਂ ਸ਼ੇਰਾਂ ਵਾਲੇ ਗੇਟ ਥਾਣੀ ਬਾਹਰ ਨਿਕਲ ਆਏਗੀ। ਮਤਲਬ ਉੱਥੋਂ ਆ ਕੇ ਹੁਣ ਅਸੀਂ ਆਏ ਹਾਂ ਬੱਸ ਸਟੈਂਡ। ਬੱਸ ਸਟੈਂਡ ਹੈ ਜੀ, ਵੇਖੋ ਕਾਰਨ ਇਹਦੇ 'ਚ ਇਹ ਆ ਕਿ ਜਿਸ ਜਗ੍ਹਾ ਦੇ ਉੱਤੇ ਦਸਾਂ ਗੱਡੀਆਂ ਦੀ ਜਗ੍ਹਾ ਹੋਵੇ, ਉੱਥੇ ਸੌ ਗੱਡੀ ਆ ਜਾਏਗੀ, ਫਿਰ ਰੋਡ ਕੀ ਕਰੇਗਾ? ਰੋਡ ਦੇ ਉੱਤੇ ਤਾਂ ਲੱਗ ਨਹੀਂ ਸਕਦੀ ਇੰਨੀਆਂ ਗੱਡੀਆਂ।
ਹਾਂਜੀ ਹਾਂਜੀ।
ਇਹ ਬੈਟਰੀ ਜਿਹੜੀ ਆ, ਇਹਨਾਂ ਦਾ ਨਾਂ ਤਾਂ ਇਹ ਕੁਛ ਯੂਨੀਅਨ ਦੇ ਨਾਲ ਅਟੈਚ ਨੇ। ਇਹ ਬਹੁਤ ਸਾਰੀਆਂ ਬੈਟਰੀਆਂ ਉਹ ਨੇ ਜਿਹੜੀਆਂ ਲੋਕਾਂ ਨੇ, ਕਿਸੇ ਨੇ ਵੀਹ, ਕਿਸੇ ਨੇ ਚਾਲੀ ਪਾਈਆਂ ਨੇ ਤੇ ਲੋਕਾਂ ਨੇ ਅਗਾਂਹ ਕਿਰਾਏ ਦੇ ਉੱਤੇ ਲੈ ਲੈ ਕੇ ਤੇ ਚਲਾ ਰਹੇ ਨੇ। ਇਹ ਜਿਹੜੀਆਂ ਜਿਹੜੇ ਲੋਕੀ ਆਟੋ ਵਾਲੇ, ਬੈਟਰੀਆਂ ਵਾਲੇ ਯੂਨੀਅਨ ਦੇ ਨਾਲ ਅਟੈਚ ਨੇ, ਉਹ ਬਿਲਕੁਲ ਡਿਸਿਪਲਿਨ ਦੇ ਵਿੱਚ ਸਹੀ ਢੰਗ ਨਾਲ ਚੱਲਦੇ ਨੇ। ਜਿਹੜੀਆਂ ਕਿਰਾਏ ਤੇ ਲਿਆ ਕੇ ਨਾ ਕੋਈ ਉਹਨਾਂ ਕੋਲ ਪ੍ਰੋਪਰ ਪੇਪਰ ਆ, ਉਹ ਜਿਹੜੇ ਆ ਨਾ ਉਹਨਾਂ ਨੇ ਆਣ ਕੇ ਰੋਡ ਤੇ, ਨਾ ਉਹਨਾਂ ਕੋਲ ਡਰਾਈਵ ਲਾਇਸੈਂਸ ਹੁੰਦੇ ਆ, ਉਹ ਆਣ ਕੇ ਜਿਹੜੇ ਆ ਬੱਸ ਸਟੈਂਡਾਂ ਤੇ, ਦਰਬਾਰ ਸਾਹਿਬ ਲਾਗੇ ਉੱਥੇ ਆਣ ਕੇ ਜਿਹੜਾ ਵਾ ਟ੍ਰੈਫਿਕ ਦੇ ਵਿੱਚ ਜਿਹੜਾ ਜਾਮ ਲਾਉਂਦੇ ਆ। ਅੱਜ ਇਹ ਸਾਰੇ ਜਗ੍ਹਾ ਤੇ ਵਿਜ਼ਿਟ ਕੀਤਾ ਗਿਆ ਵਾ ਔਰ ਇਹਨਾਂ ਸਾਰੇ ਯੂਨੀਅਨਾਂ ਦੇ ਨਾਲ ਸਹਿਮਤੀ ਦੇ ਨਾਲ ਇਸ ਤੋਂ ਬਾਅਦ ਇਹਨਾਂ ਵੀਰਾਂ ਨੂੰ ਅਸੀਂ ਕਿਹਾ ਵਾ ਵੀ ਜਿਹੜੀਆਂ ਨੇ ਕਿਰਾਏ ਵਾਲੇ ਬੰਦੇ ਨੇ, ਉਹ ਆਪਣਾ ਡਰਾਈਵ ਲਾਇਸੈਂਸ ਤੇ ਪ੍ਰੋਪਰ ਆਪਣੇ ਨੰਬਰ ਲਵਾ ਕੇ ਰੱਖਣਗੇ। ਮੈਂ ਤੁਹਾਡੇ ਚੈਨਲ ਦੱਸਣਾ ਚਾਹੁੰਦਾ ਕਿ ਇਹਦੀ ਅਸੀਂ ਪੱਚੀ ਅਪ੍ਰੈਲ ਨੰਬਰਾਂ ਦੀ ਲਾਸਟ ਕਰਤੀ ਆ, ਕਿਉਂਕਿ ਬਹੁਤ ਸਾਰੇ ਬੰਦੇ ਹੁਣ ਨੰਬਰ ਨਹੀਂ ਲਵਾ ਰਹੇ। ਪੱਚੀ ਤਰੀਕ ਨੰਬਰ ਆ, ਜਿਹੜੇ ਕਿਰਾਏ ਵਾਲੀਆਂ ਬੈਟਰੀਆਂ ਨੇ ਉਹ ਨੰਬਰ ਲਵਾਉਣ, ਕਿਉਂਕਿ ਉਹ ਨੰਬਰ ਨਹੀਂ ਲਵਾਉਂਦੇ, ਕਿਉਂਕਿ ਉਹਦੇ 'ਚ ਉਹਨਾਂ ਨੂੰ ਇੱਕ ਸਵੈ ਘੋਸ਼ਣਾ ਪੱਤਰ ਦੇਣਾ ਪੈਣਾ ਵੀ ਉਹ ਨਸ਼- ਨਸ਼ੇ ਵਾਲੇ ਬੰਦੇ ਨੂੰ ਬੈਟਰੀ ਨਹੀਂ ਦੇਣਗੇ, ਉਹ ਆਪਣਾ ਡਰਾਈਵ ਲਾਇਸੈਂਸ ਵਾਲੇ ਨੂੰ ਦੇਣਗੇ। ਇਸ ਕਰਕੇ ਉਹ ਬੰਦੇ ਨੰਬਰ ਨਹੀਂ ਲਵਾ ਰਹੇ। ਉਹਨਾਂ ਨੂੰ ਅਸੀਂ ਪੱਚੀ ਅਪ੍ਰੈਲ ਲਾਸਟ ਦਿੱਤੀ ਆ। ਜੇਕਰ ਪੱਚੀ ਅਪ੍ਰੈਲ ਤੋਂ ਬਾਅਦ ਕੋਈ ਨੰਬਰ ਨਹੀਂ ਲੱਗੇਗਾ ਤਾਂ ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ।
ਔਰ ਛੋਟੀ ਜਿਹੀ ਸਰ ਗੱਲ ਹੈ ਕਿ ਜਿੱਦਾਂ ਬੱਸ ਸਟੈਂਡ ਤੋਂ ਜਿੱਦਾਂ ਬਾਹਰ ਬੱਸਾਂ ਕਈ ਹੁੰਦੀਆਂ ਰੁਕਦੀਆਂ, ਸਵਾਰੀਆਂ ਬਾਹਰ ਲਾਉਂਦੀਆਂ ਜਾਂ ਅੰਦਰ ਬੱਸਾਂ ਨਹੀਂ ਲੱਗਦੀਆਂ, ਉਹਦੇ ਕਰਕੇ ਕੋਈ ਮੁਸ਼ਕਲਾਂ ਆ ਰਹੀਆਂ ਨੇ?
ਦੇਖੋ ਜੀ, ਇਹ ਮੁਸ਼ਕਲ ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹ ਮੈਂ ਇਹਦੇ ਬਾਰੇ ਆਰਟੀਓ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਇਹ ਜਿਹੜੀਆਂ ਬੱਸਾਂ ਨੇ, ਜਿਹੜੀਆਂ ਬੱਸ ਸਟੈਂਡ ਦੇ ਅੰਦਰ ਜਿਨ੍ਹਾਂ ਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ, ਉਹ ਬਾਹਰ ਆਣ ਕੇ ਤੇ ਬੱਸਾਂ ਜਿਹੜੀਆਂ ਉਤਾਰਦੇ ਆ। ਇਹਨਾਂ ਦੇ ਉੱਤੇ ਜਿਹੜੀ ਉਹਨਾਂ ਨੂੰ ਬੇਨਤੀ ਕੀਤੀ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਜਿਹੜੀਆਂ ਰੋਂਗ ਪਾਰਕਿੰਗ ਕੋ ਸਾਡੇ ਇੱਥੇ ਖਲੋਣਗੇ, ਉਹਨਾਂ ਦੇ ਖਿਲਾਫ ਅਸੀਂ ਵੀ ਐਕਸ਼ਨ ਲੈ ਰਹੇ ਹਾਂ।
ਧੰਨਵਾਦ।
Thank you.